ਬਿਜਲੀ ਚੋਰੀ ਨੂੰ ਰੋਕਣ ਦੇ ਲਈ ਤਾਂ ਸਾਡੇ ਮੀਟਰ ਨੇ ਜਿਹੜੇ ਬਾਹਰ ਕੱਢ ਦਿੱਤੇ ਗਏ, ਪਰ ਦੂਜੇ ਪਾਸੇ ਕਿਸਾਨਾਂ ਦੀ ਫਸਲ ਦੀ ਰਾਖੀ ਦੇ ਲਈ ਸਾਡੇ ਕੋਲੋਂ ਹਲੇ ਤੱਕ ਇਹ ਨਹੀਂ ਪ੍ਰਬੰਧ ਹੋਏ ਕਿ ਟਰਾਂਸਫਾਰਮ ਕਿਸੇ ਹੋਰ ਪਾਸੇ ਲੱਗ ਸਕਣ। ਪੂਰੇ ਛੇ ਮਹੀਨੇ ਬੰਦਾ ਮਿਹਨਤ ਕਰਦਾ ਤੇ ਅਚਾਨਕ ਇੱਕ ਦਿਨ ਆਉਂਦਾ ਤੇ ਉਸ ਦੀ ਫਸਲ ਤਬਾਹ ਹੋ ਜਾਂਦੀ ਹੈ। ਬਿਜਲੀ ਬੋਰਡ ਕਹਿੰਦਾ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਦੂਜੇ ਪਾਸੇ ਹਰ ਸਾਲ ਅੱਗ ਲੱਗਦੀ ਹੈ। ਬਾਈ ਤੇਈ ਸੌ ਏਕੜ ਫਸਲ ਦਾ ਤਬਾਹ ਹੋ ਜਾਣਾ ਜਿਹੜਾ ਕਿ ਸਾਡੇ ਮਾੜੇ ਪ੍ਰਬੰਧਾਂ ਨੂੰ ਦਰਸਾਉਣ ਦੇ ਲਈ ਬਹੁਤ ਹੈ। ਕੇਂਦਰ ਦੀ ਮੋਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਸਭ ਤੋਂ ਵੱਡੇ ਹਮਾਇਤੀ ਹਾਂ, ਨਾ ਹੀ ਕੇਂਦਰ ਸਰਕਾਰ ਹੈ ਤੇ ਨਾ ਹੀ ਸੂਬਾ ਸਰਕਾਰਾਂ, ਭਾਵੇਂ ਉਹ ਪੰਜਾਬ ਦੀ ਗੱਲ ਹੈ ਭਾਵੇਂ ਹਰਿਆਣੇ ਦੀ ਗੱਲ ਹੈ। ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਹੈ, ਉਸੇ ਦਾ ਢਿੱਡ ਅੱਜ ਖਾਲੀ। ਆਮ ਲੋਕਾਂ ਦੇ ਵਿੱਚ ਇੱਕ ਕਹਾਵਤ ਹੈ ਕਿ ਸਰਕਾਰਾਂ ਮਾੜੀਆਂ ਹੀ ਹੁੰਦੀਆਂ ਨੇ, ਕਿਸੇ ਦੀ ਵੀ ਸਰਕਾਰ ਹੋਵੇ ਉਹ ਮਾੜੀਆਂ ਹੀ ਹੁੰਦੀਆਂ ਨੇ। ਜੇਕਰ ਉਹਨਾਂ ਦੇ ਪ੍ਰਬੰਧ ਚੰਗੇ ਹੋਣ ਤਾਂ ਲੋਕਾਂ ਨੂੰ ਨਾ ਤਾਂ ਸੰਗਰੂਰ ਬੈਠੇ ਟੀਚਰਾਂ ਨੂੰ ਡਾਂਗਾ ਖਾਣ ਦੀ ਲੋੜ ਹੈ, ਨਾ ਕਿਸਾਨਾਂ ਨੂੰ ਧੱਕੇ ਖਾਣ ਦੀ ਲੋੜ ਹੈ, ਨਾ ਬੇਰੁਜ਼ਗਾਰਾਂ ਨੂੰ ਧੱਕੇ ਖਾਣ ਦੀ ਲੋੜ ਹੈ। ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਉਸੇ ਦੀ ਸਰਕਾਰ ਦੇ ਸਮੇਂ ਧਰਨੇ ਲੱਗ ਰਹੇ ਨੇ, ਉਸੇ ਵੇਲੇ ਚੁੰਨੀਆਂ ਲਹਿੰਦੀਆਂ ਨੇ, ਉਸੇ ਵੇਲੇ ਪੱਗਾਂ ਲਹਿੰਦੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਆਪਣਾ ਪੱਖ ਰੱਖਦਾ ਤੇ ਪ੍ਰਦਰਸ਼ਨਕਾਰੀ ਆਪਣਾ ਪੱਖ ਰੱਖਦੇ ਨੇ। ਅੱਗ ਲੱਗਣ ਤੋਂ ਬਾਅਦ ਹੀ ਮੁਆਵਜ਼ਾ ਅਸੀਂ ਕਿਉਂ ਦੇਣਾ, ਅਸੀਂ ਪਹਿਲਾਂ ਪ੍ਰਬੰਧ ਕਿਉਂ ਨਹੀਂ ਕਰ ਸਕਦੇ, ਜਦਕਿ ਬੀਮਾ ਯੋਜਨਾ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ ਹੈ। ਮੰਡੀ ਦੇ ਵਿੱਚ ਪਈ ਹੋਈ ਫਸਲ ਖਰਾਬ ਹੋ ਜਾਂਦੀ ਹੈ, ਉਸ ਦੇ ਉੱਤੇ ਮੀਂਹ ਪੈ ਜਾਂਦਾ, ਉਸ ਤੇ ਗੜੇਮਾਰੀ ਹੋ ਜਾਂਦੀ ਹੈ ਜਾਂ ਫਿਰ ਤੂਫਾਨ ਆਉਂਦਾ, ਤੂਫਾਨ ਦੇ ਨਾਲ ਕੋਈ ਨੁਕਸਾਨ ਹੁੰਦਾ, ਤਾਂ ਉਹ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ, ਨਾ ਕਿ ਕਿਸਾਨ ਦੀ। ਪੰਜਾਬ ਸਰਕਾਰ ਇੱਕ ਨਵਾਂ ਤਰਕ ਲੈ ਕੇ ਆਈ ਹੈ ਕਿ ਜੀ ਅਸੀਂ ਸੱਤਰ ਅੱਸੀ ਬੰਦਿਆਂ ਪਿੱਛੇ ਲੱਖਾਂ ਲੋਕਾਂ ਨੂੰ ਨੁਕਸਾਨ ਨਹੀਂ ਕਰ ਸਕਦੇ। ਜੇ ਤੁਸੀਂ ਲੱਖਾਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ, ਹਜ਼ਾਰਾਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ, ਜਿਹੜੇ ਉਹ ਸੱਤਰ ਅੱਸੀ ਬੈਠੇ ਨੇ ਉਹ ਕਿਉਂ ਬੈਠੇ ਨੇ, ਉਹਦਾ ਕਾਰਨ ਵੀ ਤਾਂ ਲੱਭੋ। ਤੇ ਪੰਜਾਬ ਦੀ ਜ਼ਮੀਨ ਹੈ ਜਿਹੜੀ ਇੰਨੀ ਜ਼ਰਖੇਜ਼ ਹੈ ਕਿ ਇੱਥੇ ਕੁਝ ਵੀ ਹੋ ਜਾਊਗਾ, ਇੰਨਾ ਕੁਝ ਹੋ ਸਕਦਾ ਕਿ ਕੋਈ ਐਸੀ ਚੀਜ਼ ਹੀ ਹੈ ਨਹੀਂ ਕਿ ਪੰਜਾਬ ਦੇ ਵਿੱਚ ਨਹੀਂ ਪੈਦਾ ਹੋ ਸਕਦੀ। ਨਫ਼ਰਤ ਤੋਂ ਇਲਾਵਾ ਬਾਕੀ ਸਭ ਕੁਝ ਇੱਥੇ ਪੈਦਾ ਹੋ ਸਕਦਾ। ਨਫ਼ਰਤ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਨੇ, ਉਹ ਨਹੀਂ ਟੁੱਟ ਸਕਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azaad Patarkar T V, ਮੈਂ ਤੁਹਾਡੇ ਨਾਲ ਸ਼ਹਿਨਾਜ਼। ਕਿਸਾਨਾਂ ਤੇ ਜਿੱਥੇ ਸਰਕਾਰ ਦੇ ਮਾੜੇ ਪ੍ਰਬੰਧਾਂ ਦੀ ਜਿਹੜੀ ਆਫਤ ਪਈ ਹੋਈ ਹੈ ਤੇ ਦੂਜੇ ਪਾਸੇ ਜਿਹੜੀ ਕਿਸਾਨਾਂ ਤੇ ਕੁਦਰਤ ਦੀ ਮਾਰ ਲਗਾਤਾਰ ਪੈ ਰਹੀ ਆ, ਤਾਂ ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖੀਏ ਕਿ ਕਿਸਾਨਾਂ ਦੀ ਜਿਹੜੀ ਕਣਕ ਦੀ ਫਸਲ ਆ ਜਿਹੜੀ ਆਫਤ ਕਾਰਨ, ਕੁਦਰਤੀ ਆਫਤ ਕਾਰਨ ਜਿਹੜੀ ਢਹਿ ਢੇਰੀ ਹੋ ਗਈ ਆ। ਕਿਤੇ ਬਹੁਤ ਜ਼ੋਰਦਾਰ ਮੀਂਹ ਪਿਆ ਤੇ ਕਿਤੇ ਅੱਗ ਲੱਗ ਗਈ, ਜਿਹਦੇ ਨਾਲ ਫਸਲਾਂ ਤਬਾਹ ਹੋ ਗਈਆਂ ਨੇ। ਤਾਂ ਜਿੱਥੇ ਫਸਲਾਂ ਤਬਾਹ ਹੋਈਆਂ ਨੇ ਤਾਂ ਉੱਥੇ ਜਿਹੜੇ ਕਿਸਾਨਾਂ ਦੇ ਅਰਮਾਨ ਨੇ, ਸੁਪਨੇ ਨੇ, ਉਹ ਵੀ ਟੁੱਟ ਕੇ ਚਕਨਾ ਚੂਰ ਹੋ ਗਏ। ਤਾਂ ਕਿਸਾਨਾਂ ਨੇ ਜਿਹੜੀਆਂ ਆਸਾਂ ਉਮੀਦਾਂ ਲਗਾਈਆਂ ਹੋਈਆਂ ਸੀ ਕਿ ਸਾਡੀ ਜਿਹੜੀ ਫਸਲ ਚੰਗੀ ਵਧੀਆ ਸੁਨਹਿਰੀ ਪੱਕ ਜਾਵੇਗੀ, ਸਾਡੇ ਪੱਲੇ ਸੋਨਾ ਪਵੇਗਾ, ਤਾਂ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਸੀ ਉਹ ਖਰੀਆਂ ਨਹੀਂ ਉਤਰ ਪਾਈਆਂ। ਤਾਂ ਉਹਨਾਂ ਦੇ ਪੱਲੇ ਸੋਨੇ ਦੇ ਪੱਲੇ ਦੀ ਜਗ੍ਹਾ ਤੇ ਜਿਹੜਾ ਹੁਣ ਉਹਨਾਂ ਦੇ ਪੱਲੇ ਰਾਖ ਪੈ ਗਈ ਆ। ਇਸ ਬਾਬਤ ਸਾਰੀ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਵਿੰਦਰ ਸ਼ੇਰਗਿੱਲ ਜੀ ਮੌਜੂਦ ਰਹਿਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਜਿਹੜੇ ਕਿਸਾਨ ਦਿਨ ਰਾਤ ਹੱਡ ਤੋੜਮੀ ਕਮਾਈ ਕਰਦੇ ਨੇ, ਮਿਹਨਤ ਕਰਦੇ ਨੇ, ਖੇਤਾਂ ਵਿੱਚ ਲੱਗੇ ਰਹਿੰਦੇ ਨੇ। ਜਦੋਂ ਫਸਲ ਪੱਕਣ ਦੀ ਵਾਰੀ ਆਈ ਆ, ਫਸਲ ਪੱਕ ਵੀ ਗਈ, ਪਰ ਕੁਦਰਤ ਦੀ ਮਾਰ ਕਾਰਨ ਸਭ ਕੁਝ ਤਹਿਸ ਨਹਿਸ ਹੋ ਗਿਆ। ਉਹਨਾਂ ਦੇ ਸੁਪਨੇ ਜਿਹੜੇ ਟੁੱਟ ਕੇ ਚੂਰ ਹੋ ਗਏ ਨੇ।
ਸ਼ਨਾ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕਦੋਂ ਤੱਕ ਕਿਸਾਨਾਂ ਦੇ ਅਰਮਾਨ ਅੱਗ ਦੇ ਵਿੱਚ ਸੜਦੇ ਰਹਿਣਗੇ। ਬਹੁਤ ਲੰਬੇ ਸਾਲਾਂ ਤੋਂ ਅਸੀਂ ਦੇਖਦੇ ਆਏ ਹਾਂ, ਬਹੁਤ ਲੰਬਾ ਸਮਾਂ ਹੋ ਗਿਆ ਜਦ ਹਰ ਸਾਲ ਹਾੜੀ ਦੀ ਫਸਲ ਹੋਵੇ ਜਾਂ ਸਾਉਣੀ ਦੀ ਫਸਲ ਹੋਵੇ, ਉਦੋਂ ਖੜੀ ਫਸਲ ਨੂੰ ਅੱਗ ਲੱਗਦੀ ਹੈ, ਉਦੋਂ ਹੀ ਗੜੇਮਾਰੀ ਹੁੰਦੀ ਹੈ, ਉਦੋਂ ਹੀ ਮੀਂਹ ਆਉਂਦਾ, ਉਦੋਂ ਹੀ ਹਨੇਰੀ ਆਉਂਦੀ ਹੈ। ਕੁਦਰਤ ਨੂੰ ਜੇ ਇੱਕ ਪਾਸੇ ਵੀ ਅਸੀਂ ਰੱਖ ਦਈਏ ਤਾਂ ਦੂਜੇ ਪਾਸੇ ਜਿਹੜੇ ਪ੍ਰਬੰਧ ਨੇ ਜੋ ਸਰਕਾਰਾਂ ਨੇ ਕਰਨੇ ਨੇ, ਬਿਜਲੀ ਬੋਰਡ ਨੇ ਕਰਨੇ ਨੇ, ਉਹਨਾਂ ਨੂੰ ਤਾਂ ਅਸੀਂ ਘੱਟੋ ਘੱਟ ਪੁਖਤਾ ਕਰ ਸਕਦੇ ਹਾਂ। ਹਾਲਾਂਕਿ ਬਿਜਲੀ ਬੋਰਡ ਦੇ ਅਧਿਕਾਰੀ ਇਹ ਕਹਿੰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਗਿਰਾਵਟ ਆਈ ਹੈ, ਅਸੀਂ ਤਾਰਾਂ ਨੂੰ ਵੀ ਪੂਰਾ ਕੱਸ ਕੇ ਰੱਖਦੇ ਹਾਂ, ਅਸੀਂ ਟਰਾਂਸਫਾਰਮਰਾਂ ਦਾ ਵੀ ਪੂਰਾ ਪ੍ਰਬੰਧ ਕਰਦੇ ਹਾਂ, ਪਰ ਹਰ ਸਾਲ ਲਗਾਤਾਰ ਅਸੀਂ ਦੇਖਿਆ ਕਿ ਅੱਗ ਸੜਦੀ ਹੈ। ਇਸ ਸਾਲ ਵੀ ਤਿੰਨ ਸੌ ਤੋਂ ਵੱਧ ਸ਼ਿਕਾਇਤਾਂ ਪਾਵਰਕਾਮ ਦੇ ਕੋਲ ਪਹੁੰਚੀਆਂ ਨੇ ਤੇ ਆਪਣੇ ਆਪ ਦੇ ਵਿੱਚ ਦੱਸਣ ਦੇ ਵਿੱਚ ਕਾਫੀ ਨੇ ਕਿ ਕਿੰਨੇ ਥਾਵਾਂ ਤੇ ਅੱਗ ਲੱਗੀ ਹੈ। ਕਿਤੇ ਪੰਜਾਹ ਕਿੱਲੇ ਮੱਚ ਗਏ, ਕਿਤੇ ਸੌ ਕਿੱਲਾ ਮੱਚ ਗਿਆ, ਕਿਤੇ ਚਾਰ ਸੌ ਕਿੱਲੇ ਮੱਚਣ ਦੀਆਂ ਵੀ ਖਬਰਾਂ ਨੇ। ਤੇ ਕਾਰਨ ਬਹੁਤ ਸਾਰੇ ਨੇ ਅੱਗ ਲੱਗਣ ਦੇ, ਪਰ ਸਭ ਤੋਂ ਵੱਡੇ ਕਾਰਨ ਇਹੀ ਹੁੰਦੇ ਨੇ ਕਿ ਢਿੱਲੀਆਂ ਤਾਰਾਂ ਨੇ ਜਾਂ ਫਿਰ ਜਿਹੜੇ ਟਰਾਂਸਫਾਰਮਰ ਨੇ ਉਹ ਖੇਤਾਂ ਦੇ ਵਿਚਾਲੇ ਖੜੇ ਨੇ, ਜਦ ਕਿ ਦੂਜੇ ਪਾਸੇ ਜਿਹੜੀਆਂ ਬਿਜਲੀ ਵਾਲੀ ਲਾਈਟ ਹੈ ਸਾਡੀ, ਉਹਨਾਂ ਬਿਜਲੀ ਚੋਰੀ ਨੂੰ ਰੋਕਣ ਦੇ ਲਈ ਤਾਂ ਸਾਡੇ ਮੀਟਰ ਨੇ ਜਿਹੜੇ ਬਾਹਰ ਕੱਢ ਦਿੱਤੇ ਗਏ, ਪਰ ਦੂਜੇ ਪਾਸੇ ਕਿਸਾਨਾਂ ਦੀ ਫਸਲ ਦੀ ਰਾਖੀ ਦੇ ਲਈ ਸਾਡੇ ਕੋਲੋਂ ਹਲੇ ਤੱਕ ਇਹ ਨਹੀਂ ਪ੍ਰਬੰਧ ਹੋਏ ਕਿ ਟਰਾਂਸਫਾਰਮ ਕਿਸੇ ਹੋਰ ਪਾਸੇ ਲੱਗ ਸਕਣ। ਇਸ ਤਰੀਕੇ ਦਾ ਵਤੀਰਾ ਦੇਖਣ ਨੂੰ ਮਿਲਦਾ ਹੈ। ਜਾਂਚ ਕਰਦੀ ਆ ਪਾਵਰਕਾਮ, ਮੁਆਵਜ਼ਾ ਵੀ ਸਰਕਾਰਾਂ ਵੱਲੋਂ ਦਿੱਤਾ ਜਾਂਦਾ, ਜਿਹੜਾ ਬਿਜਲੀ ਬੋਰਡ ਮੁਆਵਜ਼ਾ ਦਿੰਦਾ ਉਹ ਪਿਛਲੇ ਪਾਸਿਓਂ ਸਰਕਾਰ ਵੱਲੋਂ ਹੀ ਆਉਂਦਾ। ਪਰ ਜਿਸ ਤਰੀਕੇ ਦੇ ਹਾਲਾਤ ਹੁਣ ਦੇਖਣ ਨੂੰ ਮਿਲ ਰਹੇ ਨੇ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਵੀਡੀਓਜ਼ ਵੀ ਤੁਸੀਂ ਦੇਖੀਆਂ ਹੋਣੀਆਂ ਕਿ ਕੋਈ ਕਿਸਾਨ ਸੀ ਜਿਸ ਦੇ ਦੋ ਕਿੱਲੇ ਸੀ, ਦੋ ਦੇ ਦੋ ਕਿੱਲੇ ਮੱਚ ਗਏ ਤੇ ਉਹਨਾਂ ਦੀ ਧੀ ਉਹਨਾਂ ਨੂੰ ਸਹਾਰਾ ਦੇ ਰਹੀ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਦਰਦਨਾਕ ਆ ਉਹ ਸਾਰਾ ਕੁਝ, ਕਿਉਂਕਿ ਫਸਲ ਦੇ ਸਿਰ ਤੇ ਪੂਰੇ ਦੇ ਪੂਰੇ ਛੇ ਮਹੀਨੇ ਟਿਕੇ ਹੁੰਦੇ ਨੇ, ਪੂਰੇ ਛੇ ਮਹੀਨੇ ਬੰਦਾ ਮਿਹਨਤ ਕਰਦਾ ਤੇ ਅਚਾਨਕ ਇੱਕ ਦਿਨ ਆਉਂਦਾ ਤੇ ਉਸ ਦੀ ਫਸਲ ਤਬਾਹ ਹੋ ਜਾਂਦੀ ਹੈ। ਬਹੁਤ ਸਾਰੇ ਇੱਕ ਸੱਜਣ ਹੋਰ ਸੀ ਜਿਸ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਿਸੇ ਹੋਰ ਦੀ ਅੱਗ ਬੁਝਾਉਣ ਗਿਆ ਹੁੰਦਾ ਤੇ ਆਉਂਦੇ ਨੂੰ ਉਹਦੇ ਪੰਦਰਾਂ ਸੋਲਾਂ ਕਿੱਲੇ ਮੱਚ ਜਾਂਦੇ ਨੇ, ਜਾਂ ਜਿਸ ਦੇ ਕੋਲ ਦੋ ਦੇ ਦੋ ਕਿੱਲੇ ਸੀ ਉਹ ਮੱਚ ਗਏ, ਜਿੱਥੇ ਅਰਮਾਨ ਦੇ ਅਰਮਾਨ ਮੱਚੇ, ਇੱਕ ਜਿਹੜੇ ਖੇਤੀ ਸੰਦ ਨੇ ਉਹ ਵੀ ਸੜ ਕੇ ਸੁਆਹ ਹੋ ਗਏ, ਕਿਸੇ ਦਾ ਪੁੱਤ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਕਿਸੇ ਦਾ ਪਿਓ ਚਲਾ ਗਿਆ, ਕਿਸੇ ਦੇ ਅਰਮਾਨ ਚਲੇ ਗਏ, ਕਿਸੇ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਕਿਸੇ ਦੇ ਮੁੰਡੇ ਦਾ ਵਿਆਹ ਸੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਘਰ ਕਰਨਾ ਸੀ, ਜਾਂ ਕਿਸੇ ਨੇ ਕਰਜ਼ਾ ਮੋੜਨਾ ਸੀ। ਤੇ ਇਸ ਤਰੀਕੇ ਦੀ ਬਹੁਤ ਵੱਡਾ ਪ੍ਰਬੰਧ ਹੈ ਜਿਹੜਾ ਉਹ ਫਸਲ ਤੇ ਨਿਰਭਰ ਕਰਦਾ ਹੁੰਦਾ, ਤੇ ਹਰ ਵਾਰ ਜਿਹੜੇ ਪ੍ਰਬੰਧਾਂ ਦਾ ਇਸੇ ਤਰੀਕੇ ਦੇ ਸਾਨੂੰ ਦੇਖਣ ਨੂੰ ਮਿਲਦਾ ਕਿ ਬਿਜਲੀ ਬੋਰਡ ਕਹਿੰਦਾ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤੇ ਦੂਜੇ ਪਾਸੇ ਹਰ ਸਾਲ ਅੱਗ ਲੱਗਦੀ ਹੈ। ਪਿਛਲੇ ਦਸ ਸਾਲਾਂ ਦੇ ਵਿੱਚ ਦੋ ਹਜ਼ਾਰ ਤੋਂ ਵੱਧ ਏਕੜ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਮੱਚ ਚੁੱਕੇ ਨੇ, ਜਿਹੜੇ ਕਿ ਸਰਕਾਰੀ ਅੰਕੜੇ ਕਹਿੰਦੇ ਨੇ। ਤੇ ਇਸ ਤਰੀਕੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਬਾਈ ਤੇਈ ਸੌ ਏਕੜ ਫਸਲ ਦਾ ਤਬਾਹ ਹੋ ਜਾਣਾ ਜਿਹੜਾ ਕਿ ਸਾਡੇ ਮਾੜੇ ਪ੍ਰਬੰਧਾਂ ਨੂੰ ਦਰਸਾਉਣ ਦੇ ਲਈ ਬਹੁਤ ਹੈ। ਜਿਹੜੀ ਕੁਦਰਤ ਦੀ ਮਾਰ ਹੈ ਉਹ ਹਰ ਸਾਲ ਦੇਖਣ ਨੂੰ ਮਿਲਦੀ ਹੈ, ਜਾਂ ਫਿਰ ਮੰਡੀਆਂ ਦੇ ਵਿੱਚ ਪ੍ਰਬੰਧ ਨੇ ਉਸ ਨੂੰ ਲੈ ਕੇ ਹਮੇਸ਼ਾ ਭਾਵੇਂ ਵਿਰੋਧੀ ਧਿਰਾਂ ਹੋਣ ਭਾਵੇਂ ਕਿਸਾਨ ਹੋਣ, ਉਹ ਲਗਾਤਾਰ ਕਿੰਤੂ ਪਰੰਤੂ ਕਰਦੇ ਰਹੇ ਨੇ, ਪਰ ਹਲੇ ਤੱਕ ਕੋਈ ਵੀ ਜਿਹੜਾ ਪ੍ਰਬੰਧ ਹੈ ਜਿਹੜਾ ਸਰਕਾਰਾਂ ਵਾਲਾ ਜਿਹੜਾ ਕਿ ਗਰਾਊਂਡ ਦੇ ਉੱਤੇ ਉਤਰਿਆ ਹੋਵੇ, ਜਾਂ ਫਿਰ ਖੇਤੀ ਨੀਤੀ ਦੀਆਂ ਗੱਲਾਂ ਆਮ ਆਦਮੀ ਪਾਰਟੀ ਬਦਲਾਅ ਵਾਲੀ ਸਰਕਾਰ ਸਾਡੀ ਕਰਦੀ ਸੀ ਕਿ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਸ ਦੇ ਵਿੱਚ ਮਸਲੇ ਹੱਲ ਹੋਣਗੇ, ਜਾਂ ਫਿਰ ਕੇਂਦਰ ਦੀ ਮੋਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਸਭ ਤੋਂ ਵੱਡੇ ਹਮਾਇਤੀ ਹਾਂ, ਨਾ ਹੀ ਕੇਂਦਰ ਸਰਕਾਰ ਹੈ ਤੇ ਨਾ ਹੀ ਸੂਬਾ ਸਰਕਾਰਾਂ, ਭਾਵੇਂ ਉਹ ਪੰਜਾਬ ਦੀ ਗੱਲ ਹੈ ਭਾਵੇਂ ਹਰਿਆਣੇ ਦੀ ਗੱਲ ਹੈ। ਹਰਿਆਣਾ ਦੇ ਵਿੱਚ ਜ਼ਰੂਰ ਸੈਣੀ ਸਾਹਿਬ ਕਹਿੰਦੇ ਆ ਕਿ ਜੀ ਅਸੀਂ ਅੱਗ ਲੱਗੀ ਹੈ ਜਿਹੜੀ ਉਹਨੂੰ ਮੁਆਵਜ਼ਾ ਦੇਵਾਂਗੇ, ਤਾਂ ਮੁਆਵਜ਼ੇ ਦੇ ਪਿੱਛੇ ਦੀ ਕਹਾਣੀ ਵੀ ਸਾਨੂੰ ਪਤਾ ਹੈ ਕਿ ਕਈ ਵਾਰ ਕਿਸੇ ਦੀ ਫਸਲ ਨੂੰ ਅੱਗ ਵੀ ਨਹੀਂ ਲੱਗੀ ਹੁੰਦੀ, ਉਹਨੂੰ ਵੀ ਮੁਆਵਜ਼ਾ ਮਿਲ ਜਾਂਦਾ ਹੈ। ਕਈ ਵਾਰ ਜਿਹਦੀ ਫਸਲ ਠੇਕੇ ਤੇ ਲਈ ਹੁੰਦੀ ਹੈ ਉਹਨੂੰ ਨਹੀਂ ਮਿਲਦਾ, ਮਾਲਕ ਨੂੰ ਮਿਲ ਜਾਂਦਾ। ਇਸ ਤਰੀਕੇ ਦਾ ਬਹੁਤ ਵੱਡਾ ਰੌਲਾ ਇਸ ਮਾਮਲੇ ਦੇ ਵਿੱਚ ਮੁਆਵਜ਼ੇ ਦੇ ਵਿੱਚ ਰਹਿੰਦਾ, ਤੇ ਕੋਈ ਨਾ ਕੋਈ ਪ੍ਰਬੰਧ ਜ਼ਰੂਰ ਕਰਨਾ ਪਵੇਗਾ, ਕਿਉਂਕਿ ਸਾਡਾ ਦੇਸ਼ ਸਾਡਾ ਸੂਬਾ ਖੇਤੀ ਪ੍ਰਧਾਨ ਸੂਬਾ ਹੈ, ਪਰ ਇਸ ਸਭ ਦੇ ਬਾਵਜੂਦ ਜਿਹੜਾ ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਹੈ ਉਸੇ ਦਾ ਢਿੱਡ ਅੱਜ ਖਾਲੀ ਹੈ ਜੀ।
ਸਰ, ਜਿਵੇਂ ਤੁਸੀਂ ਹਰਿਆਣਾ ਸਰਕਾਰ ਦੀ ਗੱਲ ਕੀਤੀ ਹੈ ਵੀ ਉਹਨਾਂ ਨੇ ਕਿਹਾ ਅਸੀਂ ਮੁਆਵਜ਼ੇ ਦੇਵਾਂਗੇ, ਪਰ ਹੁਣ ਜੇ ਗੱਲ ਕਿਸਾਨਾਂ ਤੇ ਆਵੇ, ਕਿਸਾਨਾਂ ਨੇ ਸਾਰਾ ਇਹ ਮਤਲਬ ਘੜੀ ਮੱਥੀ ਹੁੰਦੀ ਆ, ਕਿਉਂਕਿ ਸਾਰੀ ਉਹਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਫਸਲਾਂ ਤੇ ਹੀ ਹੁੰਦੀਆਂ ਨੇ ਵੀ ਫਸਲਾਂ ਨੂੰ ਵੇਚ ਵੱਟ ਕੇ ਅਸੀਂ ਆਪਦੀ ਧੀ ਦਾ ਵਿਆਹ ਕਰਾਂਗੇ ਜਾਂ ਪੁੱਤ ਨੂੰ ਕਿਸੇ ਨੌਕਰੀ ਦੇ ਲਈ ਜਾਂ ਫੀਸ ਭਰਾਂਗੇ ਜਾਂ ਕੋਈ ਡਿਗਰੀ ਕਰਵਾਵਾਂਗੇ, ਪਰ ਜਿਹੜੇ ਇਹ ਸੁਪਨੇ ਨੇ ਹੁਣ ਢਹਿ ਢੇਰੀ ਹੋ ਗਏ। ਕੀ ਪੰਜਾਬ ਸਰਕਾਰ ਉਹਨਾਂ ਦੀ ਕੋਈ ਮਦਦ ਕਰੇਗੀ ਜਾਂ ਇੱਦਾਂ ਹੀ ਵਿੱਚ ਵੀਡੀਓ ਵਿੱਚ ਡਿਜੀਟਲ ਮੀਡੀਆ ਤੇ ਇਹ ਵੀ ਚਰਚਾ ਚੱਲ ਰਹੀ ਹੈ, ਕਿਸਾਨਾਂ ਦਾ ਕਹਿਣਾ ਕਿ ਹੁਣ ਤੱਕ ਕੋਈ ਉਹਨਾਂ ਕੋਲ ਵਿਭਾਗ ਦਾ ਕੋਈ ਅਫਸਰ ਜਾਂ ਕਰਮਚਾਰੀ ਨਹੀਂ ਆਇਆ ਹੈਗਾ?
ਬਿਲਕੁਲ, ਦੇਖੋ ਇਹ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਹੈ, ਕੋਈ ਪਹਿਲੀ ਵਾਰ ਸਰਕਾਰ ਦੇ ਇਸ ਸਰਕਾਰ ਦੇ ਵੇਲੇ ਨਹੀਂ ਹੋਇਆ। ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਹ ਵੀ ਇਸੇ ਢੰਗ ਤਰੀਕੇ ਨਾਲ ਵਿਚਰਦੀ ਸੀ। ਉਸ ਤੋਂ ਪਹਿਲਾਂ ਅਕਾਲੀ ਦਲ ਸੀ, ਉਹ ਵੀ ਇਸੇ ਢੰਗ ਤਰੀਕੇ ਦੇ ਨਾਲ ਵਿਚਰਦਾ ਰਿਹਾ। ਆਮ ਲੋਕਾਂ ਦੇ ਵਿੱਚ ਇੱਕ ਕਹਾਵਤ ਹੈ ਕਿ ਸਰਕਾਰਾਂ ਮਾੜੀਆਂ ਹੀ ਹੁੰਦੀਆਂ ਨੇ, ਕਿਸੇ ਦੀ ਵੀ ਸਰਕਾਰ ਹੋਵੇ ਉਹ ਮਾੜੀਆਂ ਹੀ ਹੁੰਦੀਆਂ ਨੇ। ਜੇਕਰ ਉਹਨਾਂ ਦੇ ਪ੍ਰਬੰਧ ਚੰਗੇ ਹੋਣ ਤਾਂ ਲੋਕਾਂ ਨੂੰ ਨਾ ਤਾਂ ਸੰਗਰੂਰ ਬੈਠੇ ਟੀਚਰਾਂ ਨੂੰ ਡਾਂਗਾ ਖਾਣ ਦੀ ਲੋੜ ਹੈ, ਨਾ ਕਿਸਾਨਾਂ ਨੂੰ ਧੱਕੇ ਖਾਣ ਦੀ ਲੋੜ ਹੈ, ਨਾ ਬੇਰੁਜ਼ਗਾਰਾਂ ਨੂੰ ਧੱਕੇ ਖਾਣ ਦੀ ਲੋੜ ਹੈ। ਹੁਣ ਤਾਂ ਇੱਥੋਂ ਤੱਕ ਹੋ ਗਿਆ ਕਿ ਆਫਰ ਲੈਟਰ ਮਿਲ ਜਾਂਦੇ ਨੇ, ਉਹ ਉਹਨਾਂ ਨੂੰ ਫੇਰ ਪ੍ਰੋਟੈਸਟ ਕਰਨਾ ਪੈਂਦਾ ਕਿ ਸਾਨੂੰ ਕੋਈ ਜੀ ਜਗ੍ਹਾ ਦੇ ਦਿਓ ਜਿੱਥੇ ਅਸੀਂ ਜੁਆਇਨ ਕਰਨਾ, ਜੁਆਇਨਿੰਗ ਦੇ ਲਈ ਫਿਰ ਤੋਂ ਡਾਂਗਾ ਖਾਣੀਆਂ ਪੈਂਦੀਆਂ ਨੇ। ਦੂਜੇ ਪਾਸੇ ਜਿਹੜੇ ਇਹ ਕਹਿੰਦੇ ਸੀ ਕਿ ਧਰਨਿਆਂ ਦੇ ਵਿੱਚ ਜਾ ਜਾ ਬੈਠਦੇ ਸੀ, ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਸੀ ਉਸੇ ਦੀ ਸਰਕਾਰ ਦੇ ਸਮੇਂ ਧਰਨੇ ਲੱਗ ਰਹੇ ਨੇ, ਉਸੇ ਵੇਲੇ ਚੁੰਨੀਆਂ ਲੈਂਦੀਆਂ ਨੇ, ਉਸੇ ਵੇਲੇ ਪੱਗਾਂ ਲੈਂਦੀਆਂ ਨੇ, ਤੇ ਪੁਲਿਸ ਪ੍ਰਸ਼ਾਸਨ ਆਪਣਾ ਪੱਖ ਰੱਖਦਾ ਤੇ ਪ੍ਰਦਰਸ਼ਨਕਾਰੀ ਆਪਣਾ ਪੱਖ ਰੱਖਦੇ ਨੇ। ਮੁਆਵਜ਼ੇ ਦੇ ਰੂਪ ਦੇ ਵਿੱਚ ਸਰਕਾਰਾਂ ਪਹਿਲਾਂ ਵੀ ਦਿੰਦੀਆਂ ਰਹੀਆਂ ਨੇ, ਹੁਣ ਵੀ ਉਸੇ ਤਰੀਕੇ ਦਾ ਐਲਾਨ ਹੋ ਚੁੱਕਿਆ ਹੋਵੇਗਾ ਜਾਂ ਹੋਣਾ ਹੋਵੇਗਾ ਇਸ ਤਰੀਕੇ ਦਾ। ਪਰ ਹਰ ਵਾਰ ਕਿਉਂ? ਸਵਾਲ ਤਾਂ ਇਹ ਹੈ ਕਿ ਹਰ ਵਾਰ ਹੀ ਅੱਗ ਲੱਗਣ ਤੋਂ ਬਾਅਦ ਹੀ ਮੁਆਵਜ਼ਾ ਅਸੀਂ ਕਿਉਂ ਦੇਣਾ, ਅਸੀਂ ਪਹਿਲਾਂ ਪ੍ਰਬੰਧ ਕਿਉਂ ਨਹੀਂ ਕਰ ਸਕਦੇ? ਜਦ ਕਿ ਬੀਮਾ ਯੋਜਨਾ ਦੀ ਸ਼ੁਰੂਆਤ ਹੋ ਜਾਣੀ ਚਾਹੀਦੀ ਹੈ ਕਿ ਜਿਹੜੇ ਕਿਸਾਨ ਨੇ ਫਸਲ ਬੀਜੀ ਹੈ ਤੇ ਜਿਹੜੇ ਕਿਸਾਨ ਨੇ ਫਸਲ ਵੱਢਣੀ ਆ, ਉਸ ਨੂੰ ਬੀਮਾ ਯੋਜਨਾ ਸ਼ੁਰੂ ਕਰ ਦੇਣੀ ਚਾਹੀਦੀ ਹੈ। ਜੇਕਰ ਕਿਸੇ ਕਿਸਾਨ ਦਾ ਕੁਦਰਤੀ ਮਾਰ ਕਾਰਨ ਫਸਲ ਦਾ ਨੁਕਸਾਨ ਹੁੰਦਾ ਜਾਂ ਫਿਰ ਕਿਸੇ ਅਣਗਹਿਲੀ ਦੇ ਕਾਰਨ ਫਸਲ ਦਾ ਨੁਕਸਾਨ ਹੁੰਦਾ, ਤਾਂ ਉਸ ਕਿਸਾਨ ਨੂੰ ਬੀਮਾ ਯੋਜਨਾ ਸ਼ੁਰੂ ਕਰਕੇ ਉਹਦੇ ਖਾਤੇ ਦੇ ਵਿੱਚ ਪੈਸੇ ਪੈਣੇ ਚਾਹੀਦੇ ਨੇ। ਜਾਂ ਦੂਜੇ ਪਾਸੇ ਮੰਡੀਆਂ ਦੀ ਗੱਲ ਕੀਤੀ ਜਾਵੇ ਤਾਂ ਮੰਡੀਆਂ ਦੇ ਵਿੱਚ ਇਸ ਤਰੀਕੇ ਦਾ ਪ੍ਰਬੰਧ ਹੋਣਾ ਚਾਹੀਦਾ ਕਿ ਜਦ ਕਿਸਾਨ ਕੋਲ ਫਸਲ ਵੱਢ ਕੇ ਮੰਡੀ ਦੇ ਵਿੱਚ ਪਹੁੰਚ ਗਿਆ ਤਾਂ ਉੱਥੇ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ। ਜੇਕਰ ਮੰਡੀ ਦੇ ਵਿੱਚ ਪਈ ਹੋਈ ਫਸਲ ਖਰਾਬ ਹੋ ਜਾਂਦੀ ਹੈ, ਉਸ ਦੇ ਉੱਤੇ ਮੀਂਹ ਪੈ ਜਾਂਦਾ, ਉਸ ਤੇ ਗੜੇਮਾਰੀ ਹੋ ਜਾਂਦੀ ਹੈ ਜਾਂ ਫਿਰ ਤੂਫਾਨ ਆਉਂਦਾ, ਤੂਫਾਨ ਦੇ ਨਾਲ ਕੋਈ ਨੁਕਸਾਨ ਹੁੰਦਾ, ਤਾਂ ਉਹ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ, ਨਾ ਕਿ ਕਿਸਾਨ ਦੀ, ਕਿਉਂਕਿ ਕਿਸਾਨ ਆਪਣੀਆਂ ਉਮੀਦਾਂ ਸਾਰੀਆਂ ਫਸਲਾਂ ਤੇ ਲਾਈ ਬੈਠਾ ਹੁੰਦਾ ਹੈ। ਜਿੱਥੇ ਬਹੁ ਗਿਣਤੀ ਕਿਸਾਨ ਨੇ ਉਹ ਉਸ ਸੂਬੇ ਦੇ ਵਿੱਚ, ਉਸ ਇਲਾਕੇ ਦੇ ਵਿੱਚ, ਭਾਵੇਂ ਉਹ ਪੰਜਾਬ ਹੈ ਭਾਵੇਂ ਹਰਿਆਣਾ, ਉੱਥੇ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਕਿਸਾਨਾਂ ਦਾ ਦੇਖਣ ਨੂੰ ਮਿਲਦਾ। ਹਾਲਾਂਕਿ ਬਹੁਤ ਸਾਰੇ ਸੱਜਣ ਇਹ ਵੀ ਕਮੈਂਟ ਕਰਨਗੇ ਜਾਂ ਬਾਅਦ ਦੇ ਵਿੱਚ ਵੀ ਫੋਨ ਕਾਲ ਕਰਨਗੇ ਜੀ, ਅੱਗ ਲੱਗਣ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ ਜੀ। ਇਹ ਬਿਲਕੁਲ ਸਹੀ ਗੱਲ ਹੈ ਕਿ ਅੱਗ ਲੱਗਣ ਦੇ ਬਹੁਤ ਕਾਰਨ ਨੇ, ਪਰ ਸਭ ਤੋਂ ਵੱਧ ਕਾਰਨ ਸ਼ਾਰਟ ਸਰਕਟ ਹੈ ਜਿਹੜਾ ਉਹ ਮੰਨਿਆ ਜਾਂਦਾ, ਉਸ ਦੇ ਕਾਰਨ ਸਭ ਤੋਂ ਵੱਧ ਅੱਗ ਲੱਗਦੀ ਹੈ। ਇਹ ਹੋ ਸਕਦਾ ਕਿ ਕਿਸੇ ਦੀ ਕਿਸੇ ਨਾਲ ਲਾਗ ਡਾਟ ਹੈ, ਉਹ ਇੱਕ ਅੱਧੇ ਥਾਂ ਤੇ ਇੱਕ ਅੱਧੀ ਥਾਂ ਦੀ ਘਟਨਾ ਹੋ ਸਕਦੀ ਹੈ, ਕੋਈ ਕਿਸੇ ਦੀ ਫਸਲ ਨੂੰ ਅੱਗ ਲਾਇਆ ਆ, ਜਾਂ ਫਿਰ ਅੱਜ ਕੱਲ੍ਹ ਪਹਿਲਾਂ ਬੀੜੀਆਂ ਪੀਂਦੇ ਸੀ ਕੁਝ ਲੋਕ, ਬੀੜੀਆਂ ਪੀ ਕੇ ਸਿੱਟ ਦਿੰਦੇ ਸੀ, ਉਹਦੇ ਨਾਲ ਵੀ ਅੱਗ ਲੱਗ ਜਾਂਦੀ ਹੈ, ਜਾਂ ਫਿਰ ਖੇਤੀ ਦੇ ਸੰਦ ਨੇ ਉਹਨਾਂ ਦੇ ਨਾਲ ਵੀ ਅੱਗ ਲੱਗ ਸਕਦੀ ਹੈ। ਬਹੁਤ ਥੋੜ੍ਹੇ ਕਾਰਨ ਨੇ, ਬਹੁਤ ਛੋਟੇ ਕਾਰਨ ਨੇ, ਇੱਕ ਅੱਧੇ ਥਾਂ 'ਤੇ ਹੋ ਸਕਦਾ ਕਿਸੇ ਦੀ ਕਿਸੇ ਨਾਲ ਲਾਗ ਡਾਟ ਹੋਵੇ, ਉਹ ਅੱਗ ਨੂੰ ਅੱਗ ਲਾ ਦਿੰਦਾ ਹੋਵੇ ਦੂਜੇ ਦੀ ਫਸਲ ਨੂੰ, ਜਾਂ ਫਿਰ ਖੇਤੀ ਸੰਦਾਂ ਨਾਲ ਲੱਗਦੀ ਹੋਵੇ, ਪਰ ਸਭ ਤੋਂ ਵੱਡਾ ਕਾਰਨ ਸ਼ਾਰਟ ਸਰਕਟ ਮੰਨਿਆ ਜਾਂਦਾ। ਜਦ ਕਿ ਇਸ ਸਾਲ ਇਸ ਸੀਜ਼ਨ ਦੇ ਵਿੱਚ ਤਿੰਨ ਸੌ ਇੱਕੀ ਜਿਹੜੀਆਂ ਸ਼ਿਕਾਇਤਾਂ ਨੇ ਉਹ ਬਿਜਲੀ ਬੋਰਡ ਕੋਲ ਹੁਣ ਤੱਕ ਪਹੁੰਚ ਚੁੱਕੀਆਂ ਨੇ ਅੱਗ ਲੱਗਣ ਦੀਆਂ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਦੱਸਣ ਦੇ ਵਿੱਚ ਕਾਫੀ ਨੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਜਿਸ ਤਰੀਕੇ ਨਾਲ ਪਹਿਲਾਂ ਵੀ ਦੱਸਿਆ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਬਾਈ ਸੌ ਤੋਂ ਵੱਧ ਏਕੜ ਜਿਹੜੀ ਅੱਗ ਲੱਗਣ ਦੇ ਕਾਰਨ ਫਸਲ ਢਹਿ ਢੇਰੀ ਹੋਈ ਹੈ, ਤਾਂ ਆਪਣੇ ਆਪ ਦੇ ਵਿੱਚ ਇਹ ਦੱਸਣ ਦੇ ਵਿੱਚ ਅੰਕੜੇ ਕਾਫੀ ਨੇ ਕਿ ਕਿਸ ਤਰੀਕੇ ਦਾ ਨੁਕਸਾਨ ਕਿਸਾਨਾਂ ਦਾ ਹੁੰਦਾ। ਜਦ ਕਿਸਾਨ ਧਰਨਾ ਲਾਉਂਦੇ ਨੇ ਫਿਰ ਕਹਿੰਦੇ ਨੇ ਜੀ ਇਹ ਤਾਂ ਸਰਕਾਰਾਂ ਦੇ ਬਿਠਾਏ ਹੋਏ ਨੇ, ਇਹ ਤਾਂ ਵਿਹਲੇ ਨੇ ਜੀ, ਇਹਨਾਂ ਦਾ ਕੋਈ ਪਰਪਜ਼ ਨਹੀਂ, ਇਹ ਰਾਜਨੀਤੀ ਕਰਦੇ ਨੇ, ਰਾਜਨੀਤੀ ਤੋਂ ਦੂਰ ਰਹਿਣ। ਅੱਕਿਆ ਬੰਦਾ ਕਿੱਧਰ ਜਾਵੇ? ਜਦ ਕਿਸਾਨ ਧਰਨਾ ਲਾਉਂਦੇ ਨੇ ਉਹ ਵੀ ਡਾਂਗਾਂ ਖਾਂਦੇ ਨੇ, ਦੂਜੇ ਪਾਸੇ ਉਹ ਭਾਵੇਂ ਸੰਗਰੂਰ ਬੈਠੇ ਹੋਣ, ਇਸ ਤੋਂ ਪਹਿਲਾਂ ਪਟਿਆਲੇ ਧਰਨਾ ਲੱਗਦਾ ਸੀ, ਉਸ ਤੋਂ ਪਹਿਲਾਂ ਬਠਿੰਡੇ ਲੱਗਦਾ ਸੀ, ਉੱਥੇ ਵੀ ਡਾਂਗਾਂ ਹੀ ਪੈਂਦੀਆਂ ਸੀ, ਅਤੇ ਮਹਾਰਾਜਾ ਪਟਿਆਲੇ ਦੀ ਸਰਕਾਰ ਸੀ ਉਦੋਂ ਵੀ ਡਾਂਗਾਂ ਹੀ ਪੈਂਦੀਆਂ ਸੀ, ਹੁਣ ਬਦਲਾਅ ਵਾਲੇ ਮਾਨ ਸਾਹਿਬ ਦੀ ਸਰਕਾਰ ਹੈ ਉਦੋਂ ਵੀ ਡਾਂਗਾਂ ਹੀ ਪੈਂਦੀਆਂ ਨੇ। ਇਸੇ ਤਰੀਕੇ ਡਾਂਗਾਂ ਹੀ ਖਾਂਦੇ ਆਏ ਨੇ, ਕਦੇ ਜਦ ਜਿਹੜੇ ਬੰਦੇ ਵਿਰੋਧੀ ਧਿਰ 'ਚ ਹੁੰਦੇ ਨੇ ਉਹ ਬਹੁਤ ਆਲੋਚਨਾ ਕਰਦੇ ਨੇ ਜੀ, ਸਾਡੀ ਸਰਕਾਰ ਆਉਣ ਦਿਓ, ਅਸੀਂ ਤਾਂ ਸਾਰੇ ਪੰਜਾਬ ਦੇ ਮਸਲੇ ਹੱਲ ਕਰ ਦੇਵਾਂਗੇ। ਖਾਸ ਤੌਰ ਤੇ ਪੰਜਾਬ ਦੀ ਮੌਜੂਦਾ ਸਰਕਾਰ ਤਾਂ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਉਹ ਭਾਵੇਂ ਮੌਜੂਦਾ ਵਿੱਤ ਮੰਤਰੀ ਹੋਣ ਹਰਪਾਲ ਸਿੰਘ ਚੀਮਾ, ਮੈਂ ਬਹੁਤ ਸਾਰੇ ਥਾਵਾਂ ਤੇ ਕਵਰ ਕੀਤਾ ਜਿੱਥੇ ਉਹ ਖੁਦ ਪ੍ਰੋਟੈਸਟ ਦੇ ਵਿੱਚ ਬੈਠੇ ਹੁੰਦੇ ਸੀ, ਜਾਂ ਫਿਰ ਹੋਰ ਮੰਤਰੀ ਸਾਹਿਬ ਅਮਨ ਅਰੋੜਾ ਹੋਣ ਜਿਹੜੇ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਉਹ ਵੀ ਧਰਨਿਆਂ ਦੇ ਵਿੱਚ ਬੈਠੇ ਹੁੰਦੇ ਸੀ। ਮੈਂ ਬਹੁਤ ਸਾਰੇ ਥਾਵਾਂ ਤੇ ਉਹਨਾਂ ਦੀ ਇੰਟਰਵਿਊ ਵੀ ਕੀਤੀ ਹੋਣੀ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਸ਼ਾਇਦ ਹੀ ਕੋਈ ਧਰਨਾ ਲੱਗਦਾ ਹੋਵੇ ਜਾਂ ਸ਼ਾਇਦ ਹੀ ਕੋਈ ਰੈਲੀ ਹੋਵੇ ਜਾਂ ਪਿੰਡ ਹੋਵੇ ਜਿੱਥੇ ਜਾ ਕੇ ਨੁੱਕੜ ਨਾਟਕਾਂ ਨਹੀਂ ਕਰਦੇ ਸੀ ਜਾਂ ਨੁੱਕੜ ਮੀਟਿੰਗਾਂ ਨਹੀਂ ਕਰਦੇ ਸੀ, ਇਸ ਤਰੀਕੇ ਦਾ ਰਿਹਾ। ਪਰ ਹੁਣ ਧਰਨਿਆਂ ਤੋਂ ਅੱਕੀ ਹੋਈ ਸਰਕਾਰ ਹੈ। ਅਸੀਂ ਸੰਗਰੂਰ ਦੇਖਦੇ ਹਾਂ ਜਾਂ ਅਨੰਦਪੁਰ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਥੱਪੜ ਲਾਏ ਜਾ ਰਹੇ ਨੇ ਸਿੱਧੇ ਰੂਪ ਦੇ ਵਿੱਚ, ਉਹ ਭਾਵੇਂ ਘਟਨਾ ਕੋਈ ਵੀ ਹੋਵੇ, ਪੁਲਿਸ ਪ੍ਰਸ਼ਾਸਨ ਹੋਰ ਤਰੀਕੇ ਦਾ ਤਰਕ ਦਿੰਦੀ ਹੈ। ਹੁਣ ਪੰਜਾਬ ਸਰਕਾਰ ਇੱਕ ਨਵਾਂ ਤਰਕ ਲੈ ਕੇ ਆਈ ਹੈ ਕਿ ਜੀ ਅਸੀਂ ਸੱਤਰ ਅੱਸੀ ਬੰਦਿਆਂ ਪਿੱਛੇ ਲੱਖਾਂ ਲੋਕਾਂ ਨੂੰ ਨੁਕਸਾਨ ਨਹੀਂ ਕਰ ਸਕਦੇ। ਜੇ ਤੁਸੀਂ ਲੱਖਾਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ, ਹਜ਼ਾਰਾਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ, ਜਿਹੜੇ ਉਹ ਸੱਤਰ ਅੱਸੀ ਬੈਠੇ ਨੇ ਉਹ ਕਿਉਂ ਬੈਠੇ ਨੇ, ਉਹਦਾ ਕਾਰਨ ਵੀ ਤਾਂ ਲੱਭੋ। ਇਹ ਤਾਂ ਹੈ ਨਹੀਂ ਕਿ ਕੋਈ ਇੰਨਾ ਵਿਹਲਾ ਹੈ ਕਿ ਉਂਝੀ ਮੂੰਹ ਚੱਕ ਕੇ ਧਰਨਾ ਲਾ ਆਉਂਦਾ। ਤੇ ਧਰਨੇ ਵਾਲੀ ਸਰਕਾਰ ਜਿਹੜੀ ਉੱਥੋਂ ਨਿਕਲੀ ਸੀ ਉਹੀ ਧਰਨਿਆਂ ਦੇ ਐਂਟੀ ਹੋਈ ਹੋਈ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੇ ਸਵਾਲ ਨੇ ਤੇ ਸਰਕਾਰਾਂ ਨੂੰ ਚਾਹੀਦਾ ਕਿ ਬੀਮਾ ਯੋਜਨਾ ਸ਼ੁਰੂ ਹੋਵੇ, ਜਿਹੜਾ ਕਿਸਾਨ ਫਸਲ ਬੀਜੂਗਾ, ਵੱਢੂਗਾ, ਉਸ ਕਿਸਾਨ ਦੇ ਖਾਤੇ ਦੇ ਵਿੱਚ ਪੈਸੇ ਜਾਣੇ ਚਾਹੀਦੇ ਨੇ। ਦੂਜੇ ਪਾਸੇ ਜਦ ਮੰਡੀਆਂ ਦੇ ਵਿੱਚ ਫਸਲ ਪਹੁੰਚ ਗਈ ਤਾਂ ਉੱਥੇ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ। ਜੀ।
ਜੀ ਸਰ, ਜਿਵੇਂ ਹੁਣ ਤੁਸੀਂ ਧਰਨਿਆਂ ਦੀ ਗੱਲ ਕੀਤੀ ਆ, ਤਾਂ ਜਦੋਂ ਹਨਾ ਬਾਰਡਰਾਂ ਤੋਂ ਸਰਕਾਰ ਨੇ ਧਰਨੇ ਕਿਸਾਨਾਂ ਦੇ ਚੁਕਵਾਏ ਨੇ, ਤਾਂ ਇਹ ਕਿਹਾ ਗਿਆ ਸੀ ਸਰਕਾਰ ਵੱਲੋਂ ਵੀ ਆਮ ਲੋਕਾਂ ਨੂੰ, ਜਿਹੜੇ ਪਬਲਿਕ ਨੂੰ ਖੱਜਲ ਖੁਆਰ ਨਾ ਹੋਵੇ, ਕਿਉਂਕਿ ਕਿਸਾਨਾਂ ਦਾ ਤਾਂ ਧਰਨਿਆਂ ਵੇਲੇ ਵੀ ਨੁਕਸਾਨ ਹੋਇਆ ਤੇ ਉੱਤੋਂ ਜਿਹੜੀ ਰਹਿੰਦੀ ਖੂੰਹਦੀ ਕੁਦਰਤ ਨੇ ਮਾਰ ਮਾਰੀ ਆ ਜਿਹੜੀ, ਇਹਨਾਂ ਕਰਕੇ ਫਸਲਾਂ ਤਬਾਹ ਹੋ ਗਈਆਂ। ਤਾਂ ਹੁਣ ਡਿਜੀਟਲ ਮੀਡੀਆ ਤੇ ਇੱਕ ਚਰਚਾ ਚੱਲ ਰਹੀ ਹੈ, ਕਿਸਾਨ ਦਾ ਇਹ ਕਹਿਣਾ ਸੀ ਕਿ ਜਦੋਂ ਸਾਨੂੰ ਪਰਾਲੀ, ਹਲੇ ਬਹੁਤੇ ਕਿਸਾਨ ਦਾ ਜਿਹੜੇ ਅੱਗ ਵੀ ਨਹੀਂ ਲਾਉਂਦੇ, ਵਿੱਚ ਹੀ ਵਾਹ ਬੂਹ ਦਿੰਦੇ ਨੇ, ਕਹਿੰਦੇ ਉਦੋਂ ਤਾਂ ਅਧਿਕਾਰੀ ਆ ਜਾਂਦੇ ਨੇ ਸਾਡੇ ਕੋਲ, ਰੇਡ ਪਾ ਦਿੰਦੇ ਨੇ, ਆਰਡਰ ਦੇਣ ਲੱਗ ਜਾਂਦੇ ਨੇ, ਪਰ ਹੁਣ ਕਿਉਂ ਨਹੀਂ ਪਰਤੇ? ਹੁਣ ਕੋਈ ਅੱਗ ਬੁਝਾਉਣ ਵਾਲਾ ਕੋਈ ਯੰਤਰ ਜਾਂ ਮਸ਼ੀਨ ਕਿਉਂ ਨਹੀਂ ਸਰਕਾਰ ਨੇ ਪਹੁੰਚਾਈ ਹੈਗੀ? ਕਿ ਉਹਨਾਂ ਦੇ ਜਿਹੜੇ ਦਾਅਵੇ ਨੇ ਉਹ ਖੋਖਲੂ ਹੀ ਨੇ ਬਸ?
ਬਿਲਕੁਲ, ਇਹ ਤਾਂ ਅਕਸਰ ਹਮੇਸ਼ਾ ਹੀ ਹੁੰਦਾ ਰਿਹਾ ਕਿ ਜਦ ਸਰਕਾਰ ਨੇ ਆਪਣੀ ਕੋਈ ਸਕੀਮ ਲਾਗੂ ਕਰਨੀ ਹੈ ਜਾਂ ਉਸ ਤਰੀਕੇ ਦਾ ਕੁਝ ਦਿਖਾਉਣਾ ਕਿ ਅਸੀਂ ਬਹੁਤ ਸਖਤ ਹਾਂ ਜੀ, ਸਾਡੇ ਵੱਲੋਂ ਨਿਯਮ ਨੇ, ਅਸੀਂ ਬਹੁਤ ਸਿੰਸੀਅਰ ਹਾਂ। ਕਿਸਾਨਾਂ ਜਿਹੜੇ ਪਰਾਲੀ ਨੂੰ ਅੱਗ ਲਾਉਂਦੇ ਨੇ ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈ। ਉਹ ਮਤਲਬ ਪੰਜਾਬ ਦੇ ਵਿੱਚ ਸਰਵੇ ਕਰਵਾ ਲਿਆ ਜਾਵੇ, ਹਰਿਆਣੇ ਦੇ ਵਿੱਚ ਸਰਵੇ ਕਰਾ ਲਿਆ ਜਾਵੇ, ਪੰਜਾਬ ਦੇ ਕਿਸਾਨ ਹਰਿਆਣਾ ਦੇ ਜਾਂ ਫਿਰ ਵੀ ਹੋਰ ਵੀ ਰਾਜਸਥਾਨ ਹੈ, ਯੂਪੀ ਹੈ, ਬਿਹਾਰ ਹੈ, ਜਿੱਥੇ ਵੀ ਖੇਤੀਬਾੜੀ ਵਾਲੀ ਜ਼ਮੀਨ ਹੈ, ਜਿੱਥੇ ਵੀ ਖੇਤੀ ਹੋ ਰਹੀ ਹੈ। ਹਾਲਾਂਕਿ ਅੱਜ ਕੱਲ੍ਹ ਤਾਂ ਜਿੱਥੇ ਵੀ ਪੰਜਾਬੀ ਗਏ ਨੇ, ਉਹ ਭਾਵੇਂ ਗੁਜਰਾਤ ਹੋਵੇ, ਲਗਭਗ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਨੇ ਖੇਤੀ ਹੋਣ ਲਾ ਦਿੱਤੀ ਹੈ। ਜਿੱਥੇ ਵੀ ਖੇਤੀ ਹੁੰਦੀ ਹੈ ਉੱਥੇ ਦਾ ਕਿਸਾਨ ਇਹੀ ਕਹਿੰਦਾ ਕਿ ਅਸੀਂ ਕਣਕ ਜ਼ੀਰੀ ਨਹੀਂ ਬੀਜਣੀ, ਅਸੀਂ ਜਿਹੜੇ ਚੌਲ ਨੇ ਅਸੀਂ ਨਹੀਂ ਬੀਜਣੇ, ਜੀਰੀ ਹੈ ਜਿਹੜੀ ਨਹੀਂ ਬੀਜਣੀ, ਅਸੀਂ ਇਸ ਫਸਲੀ ਚੱਕਰ ਚੋਂ ਨਿਕਲਣਾ ਚਾਹੁੰਦੇ ਹਾਂ, ਤਾਂ ਇਹ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ। ਸਰਕਾਰ ਕੱਢੇ, ਐਮ ਐਸ ਪੀ ਦੇਵੇ। ਐਮ ਐਸ ਪੀ ਦਾ ਹੀ ਰੌਲਾ ਸੀ, ਵੱਖ-ਵੱਖ ਫਸਲਾਂ ਤੇ ਐਮ ਐਸ ਪੀ ਦੇਵੇ। ਤੇ ਪੰਜਾਬ ਦੀ ਜ਼ਮੀਨ ਹੈ ਜਿਹੜੀ ਇੰਨੀ ਜ਼ਰਖੇਜ਼ ਹੈ ਕਿ ਇੱਥੇ ਕੁਝ ਵੀ ਹੋ ਜਾਊਗਾ, ਇੰਨਾ ਕੁਝ ਹੋ ਸਕਦਾ ਕਿ ਕੋਈ ਐਸੀ ਚੀਜ਼ ਹੀ ਹੈ ਨਹੀਂ ਕਿ ਪੰਜਾਬ ਦੇ ਵਿੱਚ ਨਹੀਂ ਪੈਦਾ ਹੋ ਸਕਦੀ। ਨਫ਼ਰਤ ਤੋਂ ਇਲਾਵਾ ਬਾਕੀ ਸਭ ਕੁਝ ਇੱਥੇ ਪੈਦਾ ਹੋ ਸਕਦਾ। ਨਫ਼ਰਤ, ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਨੇ, ਉਹ ਨਹੀਂ ਟੁੱਟ ਸਕਦੀ ਇੱਥੇ। ਇਸ ਤੋਂ ਇਲਾਵਾ ਹਰ ਇੱਕ ਚੀਜ਼ ਪੈਦਾ ਹੋ ਸਕਦੀ ਹੈ, ਇੱਥੇ ਉੱਗ ਸਕਦੀ ਹੈ। ਐਮ ਐਸ ਪੀ ਦਵੇ ਸਰਕਾਰ ਕਿਸਾਨਾਂ ਨੂੰ। ਨਾ ਤਾਂ ਇੱਥੇ ਚੌਲ ਖਾਧੇ ਜਾਂਦੇ ਨੇ ਪੰਜਾਬ ਦੇ ਵਿੱਚ, ਕੌਣ ਕਿੰਨੇ ਕੁ ਚੌਲ ਖਾਧੇ ਜਾਂਦੇ ਨੇ? ਸਿਰਫ ਇਹ ਹੋ ਸਕਦਾ ਕਿ ਗੁਰਦੁਆਰੇ ਮੰਦਰਾਂ ਦੇ ਵਿੱਚ ਖੀਰ ਬਣਦੀ ਹੋਵੇ ਜੋ ਉੱਥੇ ਲੋੜ ਆ, ਜਾਂ ਥੋੜ੍ਹੇ ਬਹੁਤ ਭੰਡਾਰੇ ਹੁੰਦੇ ਨੇ ਉੱਥੇ ਚੌਲ ਬਣਦੇ ਨੇ। ਇੰਨਾ ਕੀ ਐਡੀ ਕਿ ਗੇਮ ਆ, ਜਾਂ ਇੱਕ ਅੱਧੇ ਦਿਨ ਹਫ਼ਤੇ ਦੇ ਵਿੱਚ ਵੱਧ ਤੋਂ ਵੱਧ ਕੋਈ ਬਾਹਲਾ ਸ਼ੌਕੀਨ ਹੋਊਗਾ ਹਫ਼ਤੇ 'ਚ ਇੱਕ ਦੋ ਦਿਨ ਚੌਲ ਖਾ ਲੈਂਦਾ ਹੋਊਗਾ, ਇੱਥੇ ਕਿਹੜਾ ਚੌਲ ਖਾਂਦਾ? ਤੇ ਉਹ ਫਸਲ ਸਾਡੇ ਪੱਲੇ ਪਾ ਦਿੱਤੀ ਗਈ ਜਿਹੜੀ ਸਾਡੇ ਪਾਣੀ ਖਾ ਗਈ, ਜਿਹੜੀ ਸਾਨੂੰ ਕੈਂਸਰ ਲਿਆਤਾ ਜਿਹਨੇ, ਉਹ ਫਸਲ ਸਾਡੇ ਪੱਲੇ ਪਾ ਦਿੱਤੀ। ਸਾਰੀ ਮਾਲਵਾ ਪੱਟੀ ਕੈਂਸਰ ਦੀ ਲਪੇਟ ਦੇ ਵਿੱਚ ਹੈ ਤੇ ਸਾਨੇ ਉਸ ਫਸਲ ਦਾ ਕਰਨਾ ਕੀ ਹੈ? ਸਰਕਾਰ ਐਮ ਐਸ ਪੀ ਦੇਵੇ ਤੇ ਉਹ ਖਤਮ ਹੋ ਜਾਊਗਾ। ਪਰਾਲੀ ਵਾਲਾ ਮੁੱਦਾ ਜਿਹੜਾ ਤੁਸੀਂ ਪੁੱਛਿਆ ਕਿ ਜਦ ਸੈਟਲਾਈਟ ਦੇ ਨਾਲ ਦੇਖ ਲਿਆ ਜਾਂਦਾ ਸੀ ਕਿ ਅੱਗ ਲੱਗੀ ਹੈ, ਤੇ ਹੁਣ ਉਹੀ ਸੈਟਲਾਈਟ ਪਤਾ ਨਹੀਂ ਕਿੱਧਰ ਗਿਆ, ਕਿੱਧਰ ਉਹੀ ਸਰਕਾਰ ਹੈ ਜਿਹੜੀ ਸੈਟਲਾਈਟ ਦਾ ਪ੍ਰਬੰਧ ਲੈ ਕੇ ਆਈ ਸੀ, ਜਿਹੜੀ ਸਰਕਾਰ ਨੂੰ ਦਿਖਦਾ ਸੀ। ਤੇ ਹੁਣ ਮੁਆਵਜ਼ੇ ਦੇ ਰੂਪ ਦੇ ਵਿੱਚ ਉਹ ਲੂਣ ਜ਼ਖਮਾਂ ਤੇ ਲੂਣ ਛਿੜਕਣ ਵਾਲੀਆਂ ਗੱਲਾਂ ਨੇ ਜਿਹੜਾ ਮੁਆਵਜ਼ਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਕਿੰਤੂ ਪਰੰਤੂ ਨੇ, ਉਸ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਕਿ ਕਿਹੜੇ ਕਿਸਾਨ ਨੂੰ ਉਹ ਮਿਲਦਾ, ਕਿਹੜੇ ਨੂੰ ਨਹੀਂ ਮਿਲਦਾ, ਕਿਹਦੇ ਹਿੱਸੇ ਚਲਾ ਜਾਂਦਾ, ਕਿਹਦੇ ਨਹੀਂ ਹਿੱਸੇ ਚਲਾ ਜਾਂਦਾ, ਕਿਉਂਕਿ ਬਹੁਤ ਸਾਰੀਆਂ ਕਮੇਟੀਆਂ ਬਣਦੀਆਂ ਨੇ, ਜ਼ਿਲ੍ਹਾ ਪੱਧਰ ਤੇ ਕਮੇਟੀ ਬਣਦੀ ਹੈ, ਫਿਰ ਉੱਧਰੋਂ ਮੁਆਵਜ਼ਾ ਪੈਂਦਾ। ਇਸ ਇਹ ਬਹੁਤ ਵੱਡਾ ਪ੍ਰੋਸੈਸ ਹੋ ਜਾਂਦਾ ਤੇ ਕਈ ਵਾਰ ਹੁੰਦਾ ਕਿ ਜਿਹੜਾ ਪੀੜਤ ਕਿਸਾਨ ਆ ਉੱਥੇ ਤੱਕ ਪੈਸੇ ਹੀ ਨਹੀਂ ਪਹੁੰਚਦੇ। ਇਸ ਤਰੀਕੇ ਦਾ ਪ੍ਰਬੰਧ ਉਹ ਭਾਵੇਂ ਇਸ ਸਰਕਾਰ ਵੇਲੇ ਨਹੀਂ ਹੋਇਆ, ਸਾਰੀਆਂ ਸਰਕਾਰਾਂ ਵੇਲੇ ਵੀ ਇਸੇ ਤਰੀਕੇ ਦਾ ਪ੍ਰਬੰਧ ਹੈ। ਦੁੱਖ ਦੀ ਗੱਲ ਹੈ ਕਿ ਇਸ ਸਰਕਾਰ ਨੇ ਵੀ ਉਹ ਪ੍ਰਬੰਧ ਨਹੀਂ ਬਦਲਿਆ। ਉਸ ਸੈਟਲਾਈਟ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਸੀ। ਜਾਂ ਇੱਕ ਵਾਰ ਹੋਰ ਚੀਜ਼ ਹੋਰ ਸੁਧਾਰ ਹੋ ਸਕਦਾ ਕਿ ਜਦ ਅਸੀਂ ਮੀਟਰ ਬਾਹਰ ਕੱਢ ਸਕਦੇ ਹਾਂ ਬਿਜਲੀ ਚੋਰੀ ਦੇ ਲਈ, ਤਾਂ ਅਸੀਂ ਜਿਹੜਾ ਬਿਜਲੀ ਜਿਹੜਾ ਫਾਇਰ ਬ੍ਰਿਗੇਡ ਦਾ ਇੱਕ ਦਸਤਾ ਵੀ ਤਿਆਰ ਕਰ ਸਕਦੇ ਹਾਂ, ਜਿਹੜਾ ਕਿ ਸਪੈਸ਼ਲ ਤੌਰ ਤੇ ਹਾੜੀ ਸਾਉਣੀ ਦੇ ਸੀਜ਼ਨ ਦੌਰਾਨ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਇਲਾਕੇ ਵੰਡ ਲਏ ਜਾਣ, ਉੱਥੇ ਹਮੇਸ਼ਾ ਤਾਇਨਾਤ ਰਹੇ ਕਿ ਇੱਕ ਵੱਖ-ਵੱਖ ਬਿਜਲੀ ਬੋਰਡ ਦਸਤਾ ਤਿਆਰ ਕੀਤਾ ਜਾਵੇ, ਫਾਇਰ ਬ੍ਰਿਗੇਡ ਦਾ ਦਸਤਾ ਤਿਆਰ ਕੀਤਾ ਜਾਵੇ, ਜਿਹੜਾ ਕਿ ਸਿਰਫ ਤੇ ਸਿਰਫ ਅੱਗ ਬੁਝਾਉਣ ਦਾ ਕੰਮ ਕਰਦਾ ਹੋਵੇ। ਜਿੱਥੇ ਵੀ ਉਹਨਾਂ ਨੂੰ ਨੇੜੇ ਤੇੜੇ ਲੱਗਦਾ ਕਿ ਫਾਇਰ ਬ੍ਰਿਗੇਡ ਪਹੁੰਚ ਸਕਦੀ ਹੈ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਅਜਿਹਾ ਦਸਤਾ ਜਿਹੜਾ ਕਿ ਹਾੜੀ ਤੇ ਸੀਜ਼ਨ, ਹਾੜੀ ਤੇ ਸਾਉਣੀ ਦੇ ਸੀਜ਼ਨ ਦੇ ਵਿੱਚ ਉੱਥੇ ਹੋਣਾ ਚਾਹੀਦਾ, ਜਿਹੜਾ ਅੱਗ ਬੁਝਾਵੇ। ਤੇ ਮੰਨ ਲਓ ਕਿ ਪੰਜ ਪਿੰਡਾਂ ਦੇ ਵਿੱਚ ਇੱਕ ਹੋ ਗਿਆ, ਦੋ ਪਿੰਡਾਂ ਦੇ ਵਿੱਚ ਇੱਕ ਹੋ ਗਿਆ, ਇਸ ਪਿੰਡੋਂ ਪਿੰਡੀ ਇੱਕ ਫਾਇਰ ਬ੍ਰਿਗੇਡ ਦੀ ਟੀਮ ਤਿਆਰ ਕਰਨੀ ਚਾਹੀਦੀ ਹੈ ਵੱਡੇ ਪੱਧਰ ਤੇ। ਉਹ ਭਾਵੇਂ ਕਿਸਾਨਾਂ ਨੂੰ, ਆਪਣੇ ਪਿੰਡਾਂ ਵਾਲੇ ਲੋਕਾਂ ਨੂੰ ਹੀ ਵਿੱਚ ਲੈ ਲਿਆ ਜਾਵੇ, ਸਿਰਫ ਪ੍ਰਬੰਧ ਹੋਣਾ ਚਾਹੀਦਾ ਕਿ ਅੱਗ ਕਿਵੇਂ ਬੁਝੂਗੀ, ਕਿਉਂਕਿ ਹੁਣ ਜਿੱਥੇ ਪਹੁੰਚਦੀ ਵੀ ਹੈ ਫਾਇਰ ਬ੍ਰਿਗੇਡ ਉਦੋਂ ਤੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਹੁੰਦਾ ਜਦ ਤੱਕ ਉਹ ਪਹੁੰਚਦੇ ਨੇ, ਕਿਉਂਕਿ ਪਿੰਡਾਂ ਦੇ ਲੋਕ ਆਪਣੇ ਪੱਧਰ ਤੇ ਅੱਗ ਬੁਝਾਉਂਦੇ ਨੇ, ਅੱਗ ਬੁਝਾਉਂਦੇ ਆਏ ਨੇ ਤੇ ਲੱਗਦਾ ਕਿ ਅੱਗੇ ਵੀ ਅੱਗ ਬੁਝਾਉਂਦੇ ਉਹ ਆਪੇ ਰਹਿਣਗੇ, ਕਿਉਂਕਿ ਉਹਨਾਂ ਕੋਲ ਉਸ ਤਰੀਕੇ ਦਾ ਪ੍ਰਬੰਧ ਨਹੀਂ ਹੁੰਦਾ। ਉਹਨਾਂ ਦੇ ਤਾਂ ਜਿਹੜੇ ਖੇਤੀ ਵਾਲੇ ਸੰਦ ਵੀ ਨੇ, ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਵੀ ਦੇਖਿਆ ਕਿ ਟਰੈਕਟਰ ਨੂੰ ਵੀ ਅੱਗ ਲੱਗੀ ਹੋਈ ਹੈ, ਤਾਂ ਜਿਹੜੇ ਟਾਇਰ ਨੇ ਉਹਦੇ ਸੜ ਰਹੇ ਨੇ, ਜਾਂ ਟਰੈਕਟਰ ਸੜ ਗਿਆ, ਜਾਂ ਹੋਰ ਖੇਤੀ ਦੇ ਸੰਦ ਨੇ ਉਹ ਵੀ ਉਹਦੇ ਵਿੱਚ ਹੀ ਸੜ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਇੱਕ ਫਾਇਰ ਬ੍ਰਿਗੇਡ ਦੀ ਟੀਮ ਵੀ ਤਿਆਰ ਕਰਨੀ ਚਾਹੀਦੀ ਹੈ, ਭਾਵੇਂ ਪਿੰਡ ਪੱਧਰ ਤੇ ਹੀ ਤਿਆਰ ਕਰ ਦਿੱਤੀਆਂ ਜਾਣ। ਜੇਕਰ ਇਸ ਤਰੀਕੇ ਦੇ ਪ੍ਰਬੰਧ ਕਰ ਦਿੱਤੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਇਹਨਾਂ ਘਟਨਾਵਾਂ ਦੇ ਉੱਤੇ ਰੋਕ ਲੱਗ ਸਕਦੀ ਹੈ, ਘਟ ਸਕਦੀਆਂ ਨੇ। ਹਾਲਾਂਕਿ ਕਿਸੇ ਚੀਜ਼ ਦਾ ਇਹ ਨਹੀਂ ਹੁੰਦਾ ਕਿ ਸੌ ਪਰਸੈਂਟ ਕੋਈ ਰਿਜ਼ਲਟ ਮਿਲੇਗਾ, ਪਰ ਸਾਡੀ ਜ਼ਿੰਮੇਵਾਰੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਘਟਾਵੇ ਤੇ ਕਿਸਾਨਾਂ ਨੂੰ ਥੋੜ੍ਹੀ ਬਹੁਤ ਰਾਹਤ ਦੇਵੇ।